ਹੈ। ਜਿਹੜੀ ਤੁਹਾਡੀ ਜੇਲ੍ਹ ਹੈ, ਉਹਦੇ 'ਚ ਜਿਵੇਂ ਜਿੰਨੇ ਬੰਦੇ ਹੋਣੇ ਚਾਹੀਦੇ ਆ, ਉਸ ਤੋਂ ਡੇਢ ਗੁਣਾ ਜਾਂ ਦੁੱਗਣੇ ਬੰਦੇ ਆ, ਡੇਢ ਗੁਣਾ ਬੰਦੇ ਆ। ਉਹਦੇ 'ਚ ਜਿਹੜੇ ਨਸ਼ਾ ਕਰਨ ਵਾਲੇ ਆ, ਅਸੀਂ ਉੱਥੇ ਸਾਈਕੈਟਰੀਸਟ ਲਾ ਰਹੇ ਆ। ਸਾਡੇ ਕੋਲ ਸਾਈਕੈਟਰੀਸਟ ਦੀ ਕਮੀ ਸੀ, ਉਹ ਅਸੀਂ ਪੂਰੀ ਕੀਤੀ ਆ ਕਿ ਜਿਹੜੇ ਪ੍ਰਾਈਵੇਟ ਡਾਕਟਰ ਆ, ਅਸੀਂ ਉਹਨਾਂ ਨੂੰ ਪੈਨਲ ਕਰ ਰਹੇ ਹਾਂ। ਉਹਨਾਂ ਨੂੰ ਪੰਦਰਾਂ ਸੌ ਰੁਪਈਆ ਪਰ ਆਵਰ, ਹਰ ਘੰਟੇ ਦਾ ਪੰਦਰਾਂ ਸੌ ਰੁਪਈਆ ਦੇਵਾਂਗੇ। ਦੋ ਘੰਟੇ ਲਾਉਣਗੇ, ਤਿੰਨ ਹਜ਼ਾਰ ਰੁਪਈਆ ਦੇਵਾਂਗੇ ਉਹਨਾਂ ਨੂੰ। ਕੌਂਸਲਰ ਦੋ ਸੌ ਭਰਤੀ ਕਰ ਰਹੇ ਹਾਂ, ਕੌਂਸਲਰ ਦਿਆਂਗੇ, ਡਾਕਟਰ ਦਿਆਂਗੇ। ਜੇਲ੍ਹ ਦੇ ਵਿੱਚ ਅਸੀਂ ਉਹਨਾਂ ਨੂੰ ਜਿਹੜਾ ਚਿੱਟਾ ਕਰਦਾ ਹੈ, ਉਹਨੂੰ ਅਸੀਂ ਚਿੱਟਾ ਛੁਡਾ ਕੇ ਦਵਾਈ ਤੇ ਪਾ ਕੇ ਲੈ ਕੇ ਆਵਾਂਗੇ। ਦਵਾਈ ਤੇ ਪਾ ਕੇ ਲੈ ਕੇ ਫਿਰ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ 'ਚ ਲੈ ਕੇ ਜਾਵਾਂਗੇ, ਉੱਥੋਂ ਗੋਲੀਆਂ ਛੁਡਾ ਕੇ ਫਿਰ ਰੀਹੈਬਿਲਿਟੇਸ਼ਨ 'ਚ ਲੈ ਕੇ ਜਾਵਾਂਗੇ। ਉੱਥੇ ਉਹਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਜੋ ਉਹ ਕਹੇਗਾ। ਤੁਹਾਡੇ ਇੱਕ ਬੰਦਾ ਕਹਿੰਦਾ ਸੀ ਕਿ ਮੇਰੇ ਕੋਲ ਦੋ ਕਿੱਲੇ ਜ਼ਮੀਨ ਹੈ, ਕਹਿੰਦਾ ਪੰਜ ਕਿੱਲੇ ਜ਼ਮੀਨ ਹੈ, ਵੀ ਮੈਂ ਉਹਦੇ 'ਚ ਖੇਤੀ ਕਰਕੇ। ਤੁਹਾਡੇ ਜਿਵੇਂ ਆਲ ਇੰਡੀਆ ਪਿੰਗਲਾ ਆਸ਼ਰਮ ਵਾਲੇ ਆ ਜੀ, ਇੱਕ ਏਕੜ ਤੋਂ ਚੌਦਾਂ ਲੱਖ ਦੀ ਉਹ ਹਲਦੀ ਕੱਢਦੇ ਆ ਜੀ। ਉਹਨੂੰ ਦੱਸਿਆ ਵੀ, ਕਹਿੰਦਾ ਜੀ ਮੈਂ ਸਟ੍ਰਾਬੇਰੀ ਦਾ ਸੁਣਿਆ ਹੋਇਆ, ਮੈਨੂੰ ਸਿਖਾ ਦਿਓ, ਮੈਨੂੰ ਵਰਮੀ ਕੰਪੋਸਟਿੰਗ ਸਿਖਾ ਦਿਓ, ਮੈਂ ਮੱਝਾਂ ਵੀ ਰੱਖਿਆ। ਡੇਅਰੀ ਵੀ ਕਰਨ, ਪੋਲਟਰੀ ਵੀ ਕਰਨ, ਨਾਲ ਉਹ ਇਹ ਵਾਲੀ ਜਿਹੜੀ ਖੇਤੀ ਕਰਨ ਜਿਹੜੀਆਂ ਹਾਈ ਵੈਲਿਊ ਕ੍ਰੌਪਸ ਹੈ। ਅੱਜ ਕੱਲ੍ਹ ਡਰੈਗਨ ਫਰੂਟ ਬਹੁਤ ਮਹਿੰਗਾ ਵਿਕਦਾ ਹੈ, ਸਟ੍ਰਾਬੇਰੀ ਦੇ ਵਿੱਚ ਬਹੁਤ ਪ੍ਰੋਫਿਟ ਹੈ, ਹਲਦੀ 'ਚ ਬਹੁਤ ਪ੍ਰੋਫਿਟ ਹੈ, ਜਿਹੜੀਆਂ ਹਾਈ ਵੈਲਿਊ ਕ੍ਰੌਪਸ ਹੈ। ਦੇਖੋ, ਉਹਦਾ ਟੱਬਰ ਹੈ ਸਾਰਾ, ਜੇ ਕਰਕੇ ਲੱਗਣਗੇ ਤਾਂ ਦੋ ਏਕੜ ਦੇ ਵਿੱਚੋਂ ਹੀ ਉਹ ਜਿਹੜਾ ਹੈਗਾ ਉਹ ਘੱਟੋ ਘੱਟ ਵੀ ਜੇ ਅੱਜ ਉਹ ਪੰਜ ਹਜ਼ਾਰ ਜਾਂ ਅੱਠ ਹਜ਼ਾਰ ਰੁਪਏ ਮਹੀਨਾ ਕਮਾ ਰਹੇ ਆ, ਤਾਂ ਉਹਦੇ 'ਚ ਉਹ ਲੱਖ ਰੁਪਏ ਮਹੀਨਾ ਕਮਾ ਸਕਦੇ ਆ। ਇੰਨਾ ਸਕੋਪ ਹੈ। ਤੇ ਇਹ ਲੱਖ ਰੁਪਏ ਮਹੀਨੇ ਦੇ ਨਾਲ ਵਧੀਆ ਗੁਜ਼ਾਰਾ ਹੋ ਜਾਂਦਾ ਚੰਗਾ ਭਲਾ। ਆਪਾਂ ਵੀ ਸਾਡੇ 'ਚ ਵੀ ਬਹੁਤ ਸਾਰੇ ਲੱਖ ਰੁਪਏ ਨਹੀਂ ਕਮਾਉਂਦੇ। ਤੇ ਇਹ ਇੱਕ ਜਿਹੜਾ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਉੱਤਮ ਖੇਤੀ, ਮੱਧਮ ਵਪਾਰ ਤੇ ਨਖਿੱਧ ਚਾਕਰੀ, ਇੱਥੇ ਉਲਟਾ ਹੋਇਆ ਹੋਇਆ ਸਾਰਾ ਕੁਛ। ਜੇ ਬੰਦੇ ਆਪਣੀ ਕੀਮਤ ਨੂੰ ਸਮਝਣਗੇ। ਇਸੇ ਤਰ੍ਹਾਂ ਬਹੁਤ ਸਾਰੇ ਬੰਦੇ ਆ ਜਿਹੜੇ ਕੋਈ ਇਲੈਕਟ੍ਰੀਸ਼ਨ ਦਾ ਕੰਮ ਸਿੱਖ ਕੇ, ਵੈਲਡਰ ਦਾ ਕੰਮ ਸਿੱਖ ਕੇ, ਫਿਟਰ ਦਾ ਕੰਮ ਸਿੱਖ ਕੇ, ਇੰਡਸਟਰੀ ਨੂੰ ਬੰਦੇ ਚਾਹੀਦੇ ਆ, ਉਹ ਬਾਹਰਲੇ ਸੂਬਿਆਂ ਤੋਂ ਲੈ ਕੇ ਆਉਂਦੇ ਬੰਦੇ। ਉਹ ਜੇ ਬੰਦੇ ਕੰਮ ਸਿੱਖ ਲੈਣਗੇ, ਜਿਹੜਾ ਸਕਿੱਲ ਗੈਪ ਆ ਉਹਨੂੰ ਅਸੀਂ ਬ੍ਰਿਜ ਕਰ ਰਹੇ ਹਾਂ।